ਜਿੱਥੇ ਛੇ ਅਕਤੂਬਰ ਨੂੰ Surrey ਦੇ ਵਿੱਚ ਤਿੰਨ ਥਾਂ ਦੇ ਉੱਤੇ ਗੋਲੀਆਂ ਚੱਲਦੀਆਂ ਨੇ ਔਰ ਉੱਥੇ ਹੀ ਅੱਜ ਦਿਨ ਦਸ ਅਕਤੂਬਰ ਦਾ ਇੱਕ ਵਾਰ ਹੋਰ ਇੱਕ ਨਵੇਂ ਬਿਜ਼ਨਸ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਪੁਲਿਸ ਇਸ ਵੇਲੇ ਇਨਵੈਸਟੀਗੇਸ਼ਨ ਕਰ ਰਹੀ ਹੈ। ਜੋ ਬੁਲਟ ਦੇ ਮਾਰਕਸ ਨੇ, ਉਹ ਵੀ ਸ਼ੀਸ਼ੇ ਦੇ ਉੱਤੇ ਨਜ਼ਰ ਆ ਰਹੇ ਨੇ। ਤੱਕ ਛਪੰਜਾ ਸ਼ੂਟਿੰਗ ਦੇ ਮਾਮਲੇ ਜਿਹੜੇ ਨੇ, ਉਹ ਰਿਕਾਰਡ ਕੀਤੇ ਜਾ ਚੁੱਕੇ ਨੇ ਔਰ ਜੇ ਇਹ ਮਾਮਲੇ ਦੀ ਵੀ ਆਪਾਂ ਗੱਲ ਕਰੀਏ ਤਾਂ ਇਹ ਵੀ ਐਡ ਹੋਊਗਾ ਸਤਵੰਜਾ ਔਰ ਇਹ ਅੰਕੜਾ ਕੀ ਪਤਾ ਹੋਰ ਜ਼ਿਆਦਾ ਵੀ ਵੱਧ ਸਕਦਾ ਹੈ। ਇਸ ਵਕਤ ਮੈਂ ਬਿਆਸੀ ਐਵਨਿਊ ਔਰ ਇੱਕ ਸੌ ਚੌਵੀ ਸਟਰੀਟ ਦੇ ਉੱਤੇ ਮੌਜੂਦ ਹਾਂ, ਜਿੱਥੇ ਇੱਕ ਹੋਰ ਨਵੇਂ ਬਿਜ਼ਨਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਇਹ ਬਿਜ਼ਨਸ Star Auto Body ਦਾ ਹੈ, ਜਿਨ੍ਹਾਂ ਦੇ ਇਸ ਬਿਜ਼ਨਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਇਸ ਦੀ ਜਾਣਕਾਰੀ ਪੁਲਿਸ ਨੂੰ ਸਵੇਰੇ ਅੱਠ ਵੱਜ ਕੇ ਪੰਤਾਲੀ ਮਿੰਟ ਦੇ ਉੱਤੇ ਦਿੱਤੀ ਗਈ ਸੀ ਔਰ ਜਦੋਂ ਪੁਲਿਸ ਮੌਕੇ ਦੇ ਉੱਤੇ ਪਹੁੰਚੀ ਤਾਂ ਉਹਨਾਂ ਨੂੰ ਬੁਲਟ ਸ਼ੈਲਸ ਜੋ ਨੇ, ਉਹ ਇੱਥੇ ਬਰਾਮਦ ਹੋਏ ਨੇ। ਬੁਲਟ ਦੇ ਹੋਲਸ ਜਿਹੜੇ ਨੇ, ਉਹ ਇੱਥੇ ਬਿਜ਼ਨਸ ਦੇ ਉੱਤੇ, ਉਸ ਆਫਿਸ ਦੇ ਉੱਤੇ ਉਸ ਦੇ ਨਿਸ਼ਾਨ ਬਰਾਮਦ ਹੋਏ ਨੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਇਸ ਵੇਲੇ ਇਨਵੈਸਟੀਗੇਸ਼ਨ ਕਰ ਰਹੀ ਹੈ। ਜੋ ਬੁਲਟ ਦੇ ਮਾਰਕਸ ਨੇ, ਉਹ ਵੀ ਸ਼ੀਸ਼ੇ ਦੇ ਉੱਤੇ ਨਜ਼ਰ ਆ ਰਹੇ ਨੇ ਔਰ ਇਸ ਬਿਜ਼ਨਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਹਾਲਾਂਕਿ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਇਸ ਬਿਜ਼ਨਸ ਨੂੰ ਕਿਉਂ ਨਿਸ਼ਾਨਾ ਬਣਾਇਆ ਗਿਆ ਹੈ, ਇਸ ਦੇ ਪਿੱਛੇ ਦਾ ਮਨਸ਼ਾ ਕੀ ਸੀ, ਇਹ ਬਿਜ਼ਨਸ ਨੂੰ ਟਾਰਗੇਟ ਕਰਨ ਦੀ ਕੀ ਮਨਸ਼ਾ ਸੀ, ਕਿ ਇਸ ਦੇ ਤਾਰ, ਇਨਵੈਸਟੀਗੇਸ਼ਨ ਜਿਹੜੀ ਹੈ ਇਹ ਹੋ ਰਹੀ ਹੈ ਕਿ ਇਸ ਦੇ ਜੋ ਤਾਰ ਨੇ ਉਹ ਐਕਸਟੋਰਸ਼ਨ ਦੇ ਨਾਲ ਜੁੜੇ ਹੋਏ ਨੇ ਜਾਂ ਇਸ ਦੇ ਪਿੱਛੇ ਦੀ ਕੋਈ ਹੋਰ ਕਹਾਣੀ ਹੈ। ਪਰ ਆਏ ਦਿਨ ਅਜਿਹੀਆਂ ਵਾਰਦਾਤਾਂ ਔਰ ਜਿੱਥੇ ਛੇ ਅਕਤੂਬਰ ਨੂੰ Surrey ਦੇ ਵਿੱਚ ਤਿੰਨ ਥਾਂ ਦੇ ਉੱਤੇ ਗੋਲੀਆਂ ਚੱਲਦੀਆਂ ਨੇ ਔਰ ਉੱਥੇ ਹੀ ਅੱਜ ਦਿਨ ਦਸ ਅਕਤੂਬਰ ਦਾ ਇੱਕ ਵਾਰ ਹੋਰ ਇੱਕ ਨਵੇਂ ਬਿਜ਼ਨਸ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਔਰ ਇਹ Star Auto Body, ਜੋ ਇਹ ਤੁਸੀਂ ਸ਼ਾਪ ਦੇਖ ਰਹੇ ਹੋ, ਜੋ ਇਹ ਵਰਕਪਲੇਸ ਦੇਖ ਰਹੇ ਹੋ, ਇੱਥੇ ਗੋਲੀਆਂ ਚਲਾਈਆਂ ਗਈਆਂ ਨੇ। ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਔਰ ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਹ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ, ਇਹ ਅੰਕੜਾ ਵੀ ਦਿੱਤਾ ਗਿਆ ਹੈ ਕਿ ਹੁਣ ਤੱਕ ਛਪੰਜਾ ਸ਼ੂਟਿੰਗ ਦੇ ਮਾਮਲੇ ਜਿਹੜੇ ਨੇ, ਉਹ ਰਿਕਾਰਡ ਕੀਤੇ ਜਾ ਚੁੱਕੇ ਨੇ ਔਰ ਜੇ ਇਹ ਮਾਮਲੇ ਦੀ ਵੀ ਆਪਾਂ ਗੱਲ ਕਰੀਏ ਤਾਂ ਇਹ ਵੀ ਐਡ ਹੋਊਗਾ ਸਤਵੰਜਾ ਔਰ ਇਹ ਅੰਕੜਾ ਕੀ ਪਤਾ ਹੋਰ ਜ਼ਿਆਦਾ ਵੀ ਵੱਧ ਸਕਦਾ ਹੈ ਔਰ ਇਕੱਤੀ ਮਾਮਲੇ ਇਹਨਾਂ ਦੇ ਵਿੱਚੋਂ ਐਕਸਟੋਰਸ਼ਨ ਦੇ ਨਾਲ ਜੁੜੇ ਹੋਏ ਨੇ। ਤਾਂ Surrey ਦੇ ਵਿੱਚ ਇਹ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਕੁਝ ਗ੍ਰਿਫਤਾਰੀਆਂ ਵੀ ਹੋ ਰਹੀਆਂ ਨੇ। ਹੁਣ ਤੱਕ ਗਿਆਰਾਂ ਲੋਕਾਂ ਨੂੰ ਐਕਸਟੋਰਸ਼ਨ ਦੇ ਮਾਮਲੇ ਦੇ ਵਿੱਚ ਚਾਰਜ ਕੀਤਾ ਜਾ ਚੁੱਕਿਆ ਹੈ, ਉਹਨਾਂ ਦੇ ਉੱਤੇ ਚਾਰਜੇਸ ਜੋ ਨੇ ਉਹ ਫਰੇਮ ਹੋ ਚੁੱਕੇ ਨੇ। ਲਗਾਤਾਰ ਪੁਲਿਸ ਜਿਹੜੀ ਹੈ ਉਹ ਇਨਵੈਸਟੀਗੇਸ਼ਨ ਦਾ ਕਰ ਰਹੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਹੋਰ ਗ੍ਰਿਫਤਾਰੀਆਂ ਹੋਣ ਦੀ ਵੀ ਸੰਭਾਵਨਾ ਜਿਹੜੀ ਹੈ ਉਹ ਬਣੀ ਹੋਈ ਹੈ। ਪੁਲਿਸ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਉਹਨਾਂ ਦੇ ਰਡਾਰ ਦੇ ਉੱਤੇ ਬਹੁਤ ਸਾਰੇ ਉਹ ਲੋਕ ਹੈ ਜੋ ਐਕਸਟੋਰਸ਼ਨ ਦੇ ਮਾਮਲਿਆਂ ਦੇ ਵਿੱਚ ਇਨਵੋਲਵ ਨੇ ਔਰ ਬਹੁਤ ਛੇਤੀ ਉਹਨਾਂ ਦੀ ਵੀ ਗ੍ਰਿਫਤਾਰੀ ਜਿਹੜੀ ਹੈ ਉਹ ਪੁਲਿਸ ਦੇ ਵੱਲੋਂ ਕੀਤੀ ਜਾਊਗੀ। ਪਰ Surrey ਦੇ ਵਿੱਚ ਇਹ ਅੰਕੜਾ, ਇਹ ਕਦਮ ਰੁਕਣ ਦਾ ਨਾਮ ਨਹੀਂ ਲੈ ਰਹੇ। ਲਗਾਤਾਰ ਐਕਸਟੋਰਸ਼ਨ ਦੇ ਮਾਮਲੇ ਔਰ ਸ਼ੂਟਿੰਗਸ ਜਿਹੜੀਆਂ ਨੇ, ਉਹ ਬਣਦੀਆਂ ਹੋਈਆਂ, ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਰੈਡ ਐਫਐਮ ਦੇ ਲਈ Gagandeep Singh ਦੀ ਰਿਪੋਰਟ।